ਤੁਸੀਂ ਮਾਨ ਸਾਹਿਬ ਦੀ ਗੱਲ ਕੀਤੀ ਹੈ, ਮਾਨ ਸਾਹਿਬ ਤੇ ਕੋਈ ਤੰਜ਼ ਕੱਸਿਆ ਹੋਵੇ ਤੇ ਉਹ ਵੀ ਕਈ ਵਾਰੀ ਵਾਇਰਲ ਹੋ ਜਾਂਦਾ, ਪਰ ਮਾਨ ਸਾਹਿਬ ਜਦੋਂ ਤੰਜ਼ ਕੱਸ ਦਿੰਦੇ ਆ ਉਹ ਵੀ ਵਾਇਰਲ ਹੋ ਜਾਂਦਾ। ਉਹ ਵੀ ਕਈ ਵਾਰੀ ਬਿਆਨ ਜਦੋਂ ਦਿੰਦੇ ਆ ਤੇ ਕੋਈ ਗੱਲ ਇਦਾਂ ਦੀ ਕਹਿ ਜਾਂਦੇ ਆ, ਫਿਰ ਜਿਹੜੀ ਬਾਅਦ 'ਚ ਜਿਵੇਂ ਕਹਿੰਦੇ ਹੁੰਦੇ ਨਾ ਵੀ ਗੱਲ ਖੜੀ ਦੀ ਖੜੀ ਰਹਿ ਗਈ, ਖੜੀਆਂ ਦੀ ਖੜੀਆਂ ਰਹਿ ਜਾਂਦੀਆਂ ਕਈ ਗੱਲਾਂ। ਉਹਨਾਂ ਨੇ ਕੱਲ੍ਹ ਜਿਹੜੀ ਜਵਾਨਾਂ ਬਾਰੇ ਗੱਲ ਕੀਤੀ, ਉਹ ਵੀ ਕੀ ਹੈ ਉਹਦਾ, ਉਹਦੀ ਪਿੱਠ ਭੂਮੀ ਥੋੜ੍ਹੀ ਦੱਸ ਦਿਓ, ਕੀ ਨਿਚੋੜ ਕੱਢੀ ਉਹਦੇ ਵਿੱਚੋਂ?
ਅੱਜ ਨਾ ਅੱਜ ਸਾਡੇ ਬਾਈ ਨੇ ਉਹ ਭੇਜੀ ਉਹ ਇੱਕ ਵੀਡੀਓ, ਤੇ ਮੈਨੂੰ ਉਹ ਬਲੈਕ ਐਂਡ ਵਾਈਟ ਟੀਵੀ ਤੇ ਉਹ ਸਭ ਕੁਝ ਯਾਦ ਆ ਗਿਆ।
ਹੂੰ ਹੂੰ
ਮਾਨ ਸਾਹਿਬ ਦੇ ਪੱਗ ਬੰਨੀ ਆ ਦੂਰਦਰਸ਼ਨ ਚ ਪੇਸ਼ਕਾਰੀ ਵੇਲੇ, ਉਹ ਉਦੋਂ ਗਾਣਾ ਹਿੱਟ ਹੋਇਆ ਸੀ, ਹੁਸਨਾਂ ਦੇ ਮਾਲਕੋ ਸਤਾਇਆ ਨਾ ਕਰੋ, ਹਰ ਗੱਲ ਦਿਲ ਉੱਤੇ ਲਾਇਆ ਨਾ ਕਰੋ।
ਹੂੰ ਜੀ,
ਤੇ ਮਾਨ ਸਾਹਿਬ ਹੋਰਾਂ ਨੇ ਉਹਦੇ ਤੇ ਪੈਰੋਡੀ ਗੀਤ ਬਣਾਇਆ ਸੀ, ਜਿੱਥੋਂ ਮਤਲਬ ਕਿ ਇੱਕ ਤਾਂ ਸੀ ਨਾ ਗੋਭੀ ਦੀ ਇਹ ਕੱਚੀ ਏ ਵਪਾਰ ਨੇ, ਉਹਦੇ ਤੋਂ ਹਿੱਟ ਹੋਏ ਸੀ।
ਹੂੰ
ਤੇ ਇਦਾਂ ਹੀ ਸਰਦੂਲ ਸਿਕੰਦਰ ਦੇ ਇੱਕ ਹੋਰ ਹਿੱਟ ਗੀਤ ਤੇ ਪੈਰੋਡੀ ਬਣਾਈ ਸੀ ਇਹਨਾਂ ਨੇ। ਤੇ ਗਲਾ ਹਾਂਜੀ ਮਤਲਬ ਕਿ ਉਹ ਇੱਕ ਐ ਸੁਕੜੂ ਜਿਹਾ ਨੌਜਵਾਨ ਤੇ ਗੁਲਾਬੀ ਪੱਗ, ਉਦੋਂ ਹਰੇਕ ਹੀ ਪੱਗ ਬੰਨ੍ਹਦਾ ਸੀਗਾ ਤਕਰੀਬਨ ਆਪਣੇ ਪੰਜਾਬ 'ਚ।
ਹੂੰ ਜੀ
ਤੇ ਮੈਂ ਉਹ ਫਿਰ ਉਸ ਵੇਲੇ ਨੂੰ ਵੀ ਮਾਣਿਆ ਹਨਾ ਕਿ ਦੇਖੋ ਕਿਸੇ ਟਾਈਮ ਉਸ ਵੇਲੇ ਮਾਨ ਸਾਹਿਬ ਨੇ ਕਦੇ ਸੋਚਿਆ ਹੋਊਗਾ ਕਿ ਯਾਰ ਮੈਂ ਚੀਫ ਮਿਨਿਸਟਰ ਬਣੂੰਗਾ।
ਜੀ
ਇਹ ਇੱਕ ਮਤਲਬ ਕਿ ਮੈਨੂੰ ਆਪਣੇ ਆਪ ਨੂੰ ਉਸ ਵੀਡੀਓ ਤੋਂ, ਉਸ ਰੀਲ ਤੋਂ ਲੱਗਿਆ ਕਿ ਉਸ ਵੇਲੇ ਤੇ ਅਠਾਰਾਂ ਉੱਨੀ ਸਾਲ ਦੇ ਹੋਣਗੇ, ਕਦੇ ਸੋਚਿਆ ਹੀ ਨਹੀਂ ਹੋਊਗਾ ਕਿ ਪੈਰੋਡੀ ਕਰਦੇ ਕਰਦੇ ਇੱਥੋਂ ਤੱਕ ਪਹੁੰਚ ਜਾਣਗੇ।
ਹੂੰ ਹੂੰ ਖਾਸ ਕਰਕੇ ਉਹਦਾ ਸਟਰਗਲ ਦੀ ਲਾਈਫ ਹੁੰਦੀ ਹੈ, ਸੰਘਰਸ਼ ਹੁੰਦਾ ਉਹਦੇ ਤੇ।
ਹਾਂਜੀ ਬਿਲਕੁਲ। ਅੱਛਾ, ਹੁਣ ਜਿਹੜੀ ਗੱਲ ਇਹਨਾਂ ਨੇ ਕੱਲ ਕਹੀ ਹੈ ਨਾ ਸਾਹਿਬ, ਦੇਖੋ ਮੈਂ ਸਮਝਦਾ ਕਿ ਮਾਨ ਸਾਹਿਬ, ਗੱਲ ਇਹ ਆ ਕਿ ਬਈ ਮੋਦੀ ਸਾਹਿਬ ਦਾ ਚਾਚਾ ਹੈਗਾ ਡੋਨਲਡ ਟਰੰਪ ਝੂਠ ਬੋਲਣ ਦੇ ਮਾਮਲੇ 'ਚ, ਠੀਕ ਹੈ ਜੀ।
ਹੂੰ ਹੂੰ
ਤੇ ਇਸ ਦੇਸ਼ ਦੇ ਵਿੱਚ ਜੇ ਕੋਈ ਮੋਦੀ ਸਾਹਿਬ ਦੇ ਮੁਕਾਬਲੇ ਦਾ ਕੋਈ ਲੀਡਰ ਹੈ ਤਾਂ ਉਹ ਹੈ ਭਗਵੰਤ ਮਾਨ ਜੀ।
ਹੂੰ
ਮਤਲਬ ਕਿ ਇੰਨਾ ਰੇੜ ਜਾਂਦੇ ਨੇ ਕਈ ਵਾਰ, ਮਾਫ ਕਰਨਾ, ਕਿ ਸੱਚੀ ਉਹ ਰੇੜੇ ਜਾਂਦੇ ਨੂੰ ਵੀ ਸ਼ਰਮ ਆਉਂਦੀ ਹੈ ਕਿ ਹਾਏ ਓਏ, ਮਾੜਾ ਮੋਟਾ ਤਰਸ ਕਰ ਲੈਂਦਾ ਯਾਰ।
ਹੂੰ ਕਿੱਧਰ ਨੂੰ ਰਿੜ ਗਿਆ ਜੀ।
ਮਤਲਬ ਕਿ ਕੱਲ ਉਹਨਾਂ ਨੇ ਇੱਕ ਗੱਲ ਕਹੀ ਆ, ਗੱਲ ਕਹੀ, ਉਹਨਾਂ ਦੇ ਐਕਸ ਤੇ ਅਜੇ ਵੀ ਪਿਆ ਹੋਊਗਾ, ਮਤਲਬ ਕਿ ਵੀਡੀਓ ਦਾ ਜਿਹੜਾ ਥੋੜਾ ਜਿਹਾ ਹਿੱਸਾ।
ਹੂੰ ਹਿੱਸਾ ਜੀ।
ਉਹਨਾਂ ਨੇ ਕਿਹਾ ਕਿ Sikh Regiment ਖਤਰੇ ਦੇ ਵਿੱਚ ਆ, ਇੱਥੇ ਦੇ ਨੌਜਵਾਨ ਮਤਲਬ ਕਿ ਜਿੰਨੇ ਚਾਹੀਦੇ ਆ ਉਹ ਮਿਲ ਹੀ ਨਹੀਂ ਰਹੇ।
ਹੂੰ
Sikh Regiment ਖਤਰੇ ਦੇ ਵਿੱਚ, ਉਹਦੀ ਹੋਂਦ ਖਤਰੇ 'ਚ ਹੈ, ਜਿਹੜੀ ਲਗਭਗ ਅਠਾਰਾਂ ਸੌ ਛਿਆਲੀ 'ਚ ਹੋਂਦ 'ਚ ਆਉਂਦੀ ਹੈ, ਵੈਸੇ ਉਹ ਅਠਾਰਾਂ ਸੌ ਸਤਵੰਜਾ ਅਠਵੰਜਾ 'ਚ ਫਿਰ ਪੂਰੀ ਬਣ ਜਾਂਦੀ ਹੈ।
ਹੂੰ ਹੂੰ ਜੀ।
ਬਹੁਤ ਵੱਡੀ ਹਿਸਟਰੀ ਹੈ, ਕਿਤੇ ਉਹਦੀ ਵੀ ਗੱਲ ਕਰਾਂਗੇ।
ਹੂੰ
ਤਾਂ ਮਤਲਬ ਕਿ ਉਹ ਕਹਿੰਦੇ ਜੀ ਕਿ ਵੱਡਾ ਫੌਜ ਦਾ ਕੋਈ ਅਧਿਕਾਰੀ ਮੈਨੂੰ ਮਿਲਿਆ ਤਾਂ ਬੜੀ ਚਿੰਤਾ ਹੋਈ ਕਿ ਬਈ ਕੁਛ ਤਾਂ ਨਸ਼ਾ ਮਾਰ ਗਿਆ ਸਾਡੇ ਨੌਜਵਾਨ ਨੂੰ, ਕੁਛ ਬਾਹਰ ਭੱਜ ਗਿਆ, ਵੀ ਇੱਥੇ ਤੇ ਫੌਜ 'ਚ ਭਰਤੀ ਵਾਸਤੇ ਨੌਜਵਾਨ ਨਹੀਂ ਮਿਲ ਰਹੇ।
ਹੂੰ ਜੀ ਹੂੰ
ਮਾਨ ਸਾਹਿਬ ਬਖਸ਼ ਦਿਓ, ਬਖਸ਼ ਦਿਓ, ਮੈਂ ਮੈਂ ਤੁਹਾਡੇ ਅੱਗੇ ਹੱਥ ਜੋੜਦਾ, ਬਖਸ਼ ਦਿਓ।
ਹੂੰ
ਤੁਸੀਂ ਤੇ ਖੁਦ ਹੀ ਹੁਣ ਸਾਡੇ ਬੱਚਿਆਂ ਨੂੰ ਬਦਨਾਮ ਕਰਨ ਤੇ ਹੋ ਗਏ ਜੇ।
ਜੀ।
ਮੈਂ ਕਹਿੰਦਾ ਵੀ ਮੈਂ ਬਹੁਤ ਇੱਜ਼ਤ ਕਰਦਾ ਮੈਂ ਅਹੁਦੇ ਦੀ, ਪਦਵੀ ਦੀ, ਪਰ ਮਾਫ ਕਰਨਾ ਜਿੱਥੇ ਗੱਲ ਕਰਨੀ ਬਣਦੀ ਹੈ ਕਿ ਬਖਸ਼ ਦਿਓ ਯਾਰ।
ਹੂੰ।
ਕਿਉਂ ਕਹਿ ਰਿਹਾ ਸਭ, ਤੁਹਾਨੂੰ ਨਹੀਂ ਪਤਾ ਕਿ ਇਹਦੇ ਵਿੱਚ ਗਾਂਹ ਜਾ ਕੇ ਅਗਨੀਵੀਰ ਸਕੀਮ ਆ ਗਈ।
ਹੂੰ।
ਲੋ ਤੁਸੀਂ ਐ ਕਰੋ, ਪੱਕੀ ਭਰਤੀ ਕਢਾਓ ਮਾਨ ਸਾਹਿਬ, ਤੁਹਾਨੂੰ ਇੱਕ ਜ਼ਿਲ੍ਹੇ ਚੋਂ ਪੰਜ ਸੌ ਮੁੰਡਾ ਤੇ ਮੈਂ ਕਢਾ ਦੂੰਗਾ।
ਜੀ। ਹੋਣਗੇ ਬਿਲਕੁਲ, ਮਿਹਨਤੀ ਬੰਦੇ ਵੀ ਤੇ ਬੱਚੇ ਵੀ ਤੇ ਬਹੁਤ ਨੇ ਸਾਡੇ ਕੋਲ।
ਸਰ ਐਸੀ ਕਿਹੜੀ ਕਮਾਲ ਦੀ ਗੱਲ ਹੈ ਯਾਰ, ਆਈ ਪੀ ਐਲ ਚੋਂ ਚੱਕ ਕੇ ਦੇਖ ਲਓ ਕਿ ਹਰੇਕ ਟੀਮ 'ਚ ਇੱਕ ਦੋ ਪੰਜਾਬੀ ਖੇਡਣ ਡਏ ਨੇ, ਕਮਾਲ ਹੋ ਗਈ ਆ।
ਹੈਗੇ ਬੇਸ਼ੱਕ। ਹੂੰ।
ਇੰਡੀਆ ਦੀ ਹਾਕੀ ਟੀਮ 'ਚ ਆਪੇ ਤੇ ਤੁਸੀਂ ਕਹਿੰਦੇ ਸਾਡੇ ਸੱਤ ਖੇਡਦੇ, ਅੱਠ ਖੇਡਦੇ ਆ।
ਹੂੰ।
ਆ ਸਾਡੇ ਦੋਸਤ ਦਾ ਮੁੰਡਾ ਮੈਨੂੰ ਕੱਲ ਜਿੰਮ 'ਚ ਮਿਲਿਆ, ਉਹ ਇੰਡੀਆ ਦੀ ਬਾਸਕਟਬਾਲ 'ਚ ਖੇਡਣ ਡਿਆ, ਘੱਗੇ ਦਾ ਮੁੰਡਾ ਗੁਰਿੰਦਰ ਬਿੱਲਾ।
ਜੀ। ਹੂੰ।
ਆ ਸਾਡੇ ਮਲੋਟ ਵਰਗੇ ਇਲਾਕੇ 'ਚੋਂ ਇੰਡੀਆ ਦੀ ਸੀਨੀਅਰ ਟੀਮ 'ਚ ਖੇਡ ਕੇ ਉਹ ਕੱਲ ਮੈਨੂੰ ਉੱਥੇ ਵਰਕਆਊਟ ਕਰਦਾ ਮਿਲਿਆ।
ਲੱਭ ਕੇ ਤਾਂ ਵੇਖੋ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਸਾਹਿਬ ਕਿ ਬਈ ਤੁਸੀਂ ਆਪਣੇ ਬੱਚਿਆਂ ਨੂੰ ਕਿਉਂ ਬਦਨਾਮ ਕਰ ਰਹੇ ਹੋ?
ਜੀ ਜੀ। ਹੂੰ।
ਤੁਸੀਂ ਪੱਕੀ ਭਰਤੀ ਕਢਾਓ ਸਰ। ਅਗਨੀਵੀਰ 'ਚ ਨਹੀਂ ਜਾਂਦੇ ਬੱਚੇ, ਕੀ ਪੱਚੀ ਹਜ਼ਾਰ ਸੈਲਰੀ, ਪੱਚੀ ਹਜ਼ਾਰ ਸੈਲਰੀ, ਸਾਲ 'ਚ ਇੱਕ ਵਾਰ ਛੁੱਟੀ, ਠੀਕ ਹੈ ਜੀ, ਆਉਣ ਲੱਗਿਆ ਕੁਝ ਚਾਰ ਰੁਪਈਏ ਦੇ ਦਿਓ, ਗਾਂਹ ਕਿੱਧਰ ਜਾਣਾ?
ਜੀ। ਕੈਰੀਅਰ ਨਹੀਂ, ਕੋਈ ਫਿਊਚਰ ਨਹੀਂ ਹੈ ਬਿਲਕੁਲ। ਹੂੰ। ਜੀ। ਬਿਲਕੁਲ।
ਆਪਣੀ ਜ਼ਿੰਦਗੀ ਦੇ ਕੀਮਤੀ ਕੁਝ ਸਾਲ, ਕੁਝ ਮਹੀਨੇ ਗੁਜ਼ਾਰ ਕੇ ਗਾਂਹ ਦਾ ਕੋਈ ਫਿਊਚਰ ਨਹੀਂ ਹੈ ਸਾਹਿਬ।
ਹੂੰ। ਜੀ।
ਅਰੇ ਕੈਸੀਆਂ ਗੱਲਾਂ ਕਰ ਰਹੇ ਹੋ ਸਾਹਿਬ। ਅਖੀਰਲੀ ਜਿਹੜੀ ਕਰੋਨਾ ਵੇਲੇ ਭਰਤੀ ਆਈ ਸੀਗੀ, ਤੁਸੀਂ ਦੇਖੋ ਕਿੰਨੇ ਮੁੰਡੇ ਭਰਤੀ ਹੋ ਗਏ ਸੀ, ਲਿਖਤੀ ਤੱਕ ਹੋ ਗਿਆ ਸੀ ਉਹਨਾਂ ਦਾ, ਅੱਜ ਵੀ ਪੈਂਡਿੰਗ ਪਿਆ, ਚੱਕੋ ਕਾਗਜ਼ ਆਪਣੇ।
ਹੂੰ। ਹੂੰ। ਬਿਲਕੁਲ, ਉਹੀ ਕਰਵਾ ਲਓ, ਨਵਾਂ ਨਹੀਂ ਤਾਂ ਪਹਿਲਾਂ ਵਾਲੀ ਕਰਵਾ ਲਓ।
ਮੈਂ ਮੇਰੇ ਪਿੰਡ ਮੇਰੇ ਨਾਲ ਸਾਡੇ ਮਤਲਬ ਕਿ ਭਤੀਜਾ ਲੱਗਦਾ, ਵਾਲੀਬਾਲ ਖੇਡਦਾ ਸੀ, ਉਹ ਸਾਰੇ ਕੱਢ ਗਿਆ ਸਭ ਕੁਝ।
ਜੀ।
ਤੇ ਮੈਨੂੰ ਡੇਲੀ ਪੁੱਛਦਾ, ਚਾਚਾ ਕੁਝ ਹੋਊਗਾ? ਮੈਂ ਕਿਹਾ ਪੁੱਤ ਤੁਹਾਡਾ ਕੁਝ ਨਹੀਂ ਹੋਣਾ ਹੁਣ, ਤੁਹਾਡਾ ਇੱਥੇ ਜਨਮ ਹੋ ਗਿਆ ਇੰਨਾ ਹੀ ਬਹੁਤ ਆ, ਹੁਣ ਤੁਹਾਡਾ ਕੁਝ ਨਹੀਂ ਜੇ ਹੋਣਾ।
ਹੂੰ। ਜੀ।
ਤਾਂ ਮਤਲਬ ਕਿ ਮੈਂ ਇਸ ਬਿਆਨ ਤੋਂ ਸਭ ਹੈਰਾਨ ਰਹਿ ਗਿਆ ਜੀ, ਹੈਰਾਨ ਰਹਿ ਗਿਆ, ਦੰਗ ਰਹਿ ਗਿਆ ਕਿ ਬਈ ਤੁਸੀਂ ਇਸ ਚੀਜ਼ ਨੂੰ ਤਾਂ ਸਗੋਂ ਉਭਾਰੋ ਕਿ ਬਈ ਅਸੀਂ ਭਰਤੀ ਲਈ ਮੁੰਡੇ ਦਿੰਨੇ ਆ, ਤੁਸੀਂ ਪੱਕੀ ਭਰਤੀ ਲਿਓ।
ਜੀ। ਬਿਲਕੁਲ, ਆਹ ਗੱਲ ਕਰਨੀ ਚਾਹੀਦੀ ਸੀ, ਬਿਲਕੁਲ ਉਲਟ ਹੋ ਰਹੀ ਹੈ ਇਸ ਦੇ।
ਗੱਲ ਮਾਨ ਸਾਹਿਬ ਨੇ ਕਰਨੀ ਸੀ, ਕਰ ਅਸੀਂ ਰਹੇ ਹਾਂ, ਤੇ ਜੇ ਅਸੀਂ ਕਰਾਂਗੇ ਅਸੀਂ ਗਾਲਾਂ ਖਾਂਦੇ ਹਾਂ, ਅਸੀਂ ਗਾਲਾਂ ਖਾਂਦੇ ਹਾਂ।
ਹੂੰ। ਹੂੰ।
ਤਾਂ ਮਤਲਬ ਕਿ ਮੈਂ ਹੱਥ ਜੋੜਦਾ ਮਾਨ ਸਾਹਿਬ ਨੂੰ ਕਿ ਪਲੀਜ਼ ਤੁਹਾਡੇ ਵੱਲ ਦੁਨੀਆ ਦੇਖਦੀ ਹੈ ਜਦ ਤੁਸੀਂ ਬੋਲਦੇ ਹੋ।
ਜੀ।
ਡੀਲਿਮਿਟੇਸ਼ਨ ਤੇ ਤੁਸੀਂ ਬੋਲਣਾ ਸੀਗਾ, ਸਭ ਦੇਖ ਰਹੇ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਕੀ ਬੋਲੇਗਾ।
ਹੂੰ।
ਤੁਸੀਂ ਸਿਰਫ ਇੱਥੇ ਆ ਕੇ ਗੱਲ ਮੁਕਾਤੀ ਕਿ ਭਾਜਪਾ ਸਾਜ਼ਿਸ਼ ਰਚ ਰਹੀ ਹੈ। ਤੁਸੀਂ ਮਤਲਬ ਕਿ ਉਸ ਮੁੱਦੇ ਨੂੰ ਖੋਲਿਆ ਹੀ ਨਹੀਂ ਜੋ ਖੋਲ ਕੇ ਤੁਸੀਂ ਦੁਨੀਆ ਦੇ ਸਾਹਮਣੇ ਰੱਖਣਾ ਸੀ।
ਹੂੰ।
ਮੈਂ ਬਹੁਤ ਉਦੋਂ ਵੀ ਨਿਰਾਸ਼ ਹੋਇਆ ਕਿ ਐਡਾ ਵੱਡਾ ਮੁੱਦਾ ਜਿਹਦੇ 'ਚ ਪੰਜਾਬ ਦੀ ਨੁਮਾਇੰਦਗੀ ਨੁਕਸਾਨੀ ਜਾਏਗੀ, ਮਾਨ ਸਾਹਿਬ ਨੇ ਬਿਲਕੁਲ ਜਿੱਦਾਂ ਕਹਿ ਲਈਏ ਨਾ ਕਿ ਥੱਲੇ ਉਹ ਹੁੰਦਾ ਨਹੀਂ ਸੀ ਪੋਇਮ ਦੇ ਥੱਲੇ ਇੱਕ ਸਮਰੀ ਜੀ ਲਿਖ ਦਿੰਦੇ ਹੁੰਦੇ ਸੀ, ਵੱਡੀ ਪੋਇਮ ਤਾਂ ਥੱਲੇ ਉਹ ਛੋਟੀ ਜੀ ਕਰ ਦਿੰਦੇ ਸਮਰਾਈਜ਼, ਵੀ ਤੁਸੀਂ ਤਾਂ ਉਹਦੇ ਤੋਂ ਵੀ ਘੱਟ ਕਰਤਾ ਯਾਰ।
ਹੂੰ। ਜੀ। ਹਾਂ, ਬਿਲਕੁਲ ਬਿਲਕੁਲ। ਹੂੰ।
ਤਾਂ ਹੁਣ ਹੁਣ ਜੇ ਤੁਹਾਨੂੰ ਪਹਿਲੀ ਗੱਲ ਤਾਂ ਮਾਨ ਸਾਹਿਬ ਕਈ ਵਾਰ ਨਾ ਉਹ ਉੱਦਾਂ ਹੀ ਸਕਿੱਟ ਜੋੜ ਜਾਂਦੇ ਹੁੰਦੇ ਆ, ਮੈਨੂੰ ਜਹਾਜ਼ 'ਚ ਫਲਾਣਾ ਮਿਲਿਆ, ਫਲਾਣਾ ਮਿਲਿਆ, ਉਹ ਪਤਾ ਨਹੀਂ ਕਿੱਥੋਂ ਅਸਲੀ ਕਰੈਕਟਰ ਹੁੰਦੇ ਆ ਜਾਂ ਕਿੱਦਾਂ, ਮੈਂ ਮੈਂ ਕੁਝ ਨਹੀਂ ਕਹਿ ਸਕਦਾ।
ਹੂੰ।
ਪਰ ਗੱਲ ਇਹ ਕਿ ਜੇ ਤੁਹਾਨੂੰ ਅਧਿਕਾਰੀ ਕੋਈ ਮਿਲਿਆ ਸੀ ਤਾਂ ਤੁਸੀਂ ਉਹਨੂੰ ਬੇਨਤੀ ਕਰਦੇ ਕਿ ਸਾਹਿਬ ਬੱਚੇ ਸਾਡੇ ਤਿਆਰ ਨੇ।
ਜੀ।
ਪੁਲਿਸ 'ਚ ਤਾਂ ਤੁਸੀਂ ਇੱਕ ਮਿੰਟ ਤੇਈ ਸੌ ਬੰਦਾ ਰੱਖਦੇ ਹੋ ਤਾਂ ਉੱਥੇ ਕਿੰਨੇ ਆਉਂਦੇ ਨੇ?
ਹੂੰ। ਹਾਂ, ਉੱਥੇ ਕਿਵੇਂ ਲੱਭ ਜਾਂਦੇ?
ਉਹ ਉਹ ਕਿੱਥੋਂ ਆਉਂਦੇ ਨੇ ਮੈਨੂੰ ਦੱਸੋ?
ਜੀ।
ਚੀਨ ਚੋਂ ਵੀਜ਼ਾ ਲਵਾ ਕੇ ਆਉਂਦੇ ਨੇ ਜਾਂ ਕੈਨੇਡਾ ਚੋਂ ਵਾਪਸ ਆਉਂਦੇ ਨੇ ਟ੍ਰਾਇਲ ਦੇਣ?
ਹੂੰ। ਜੀ ਜੀ।
ਤੇਈ ਸੌ ਵਾਸਤੇ ਕਿੰਨੇ ਆਉਂਦੇ ਨੇ? ਘੱਟੋ ਘੱਟ ਤੀਹ ਹਜ਼ਾਰ ਆਉਂਦਾ ਹੋਊਗਾ, ਪੱਚੀ ਹਜ਼ਾਰ ਆਉਂਦਾ ਹੋਊਗਾ। ਬੱਚੇ ਤਿਆਰ ਨੇ, ਤਿਆਰੀ ਵੀ ਲਾਉਂਦੇ ਆ। ਮਾਨ ਸਾਹਿਬ ਪਲੀਜ਼ ਤੁਸੀਂ ਮੁੱਦੇ ਨੂੰ ਐਦਾਂ ਨਾ ਕਰੋ ਜਿਹੜਾ ਆਪਣੇ ਉਲਟ ਹੋਵੇ।
ਹੂੰ।
ਤੇ ਮੈਂ ਹੈਰਾਨ ਆ ਕਿਸੇ ਵਿਰੋਧੀ ਧਿਰ ਦੇ ਬੰਦੇ ਨੇ ਇਸ ਚੀਜ਼ ਨੂੰ ਫੜਿਆ ਹੀ ਨਹੀਂ ਕਿ ਭਾਈ ਅਗਨੀਵੀਰ ਸਕੀਮ ਆਨ ਕਰਕੇ ਸਾਡੇ, ਕਿਉਂਕਿ ਦੇਖੋ ਜਿਹੜੀ ਹੈਗੀ ਆ ਨਾ ਭਰਤੀ ਖਾਸ ਤੌਰ ਤੇ Sikh Regiment ਦੀ, ਕਿਉਂਕਿ ਮੇਰੇ ਭਤੀਜੇ ਰਿਸ਼ਤੇਦਾਰ ਪੁਲਿਸ ਫੌਜ ਦੇ ਵਿੱਚ ਹੀ ਆ ਜ਼ਿਆਦਾ ਸਾਰਾ ਉਸ, ਕਿਉਂਕਿ ਵਾਲੀਬਾਲ ਖੇਡਦੇ ਰਹੇ, ਉਸ ਗਰਾਊਂਡ ਚੋਂ ਨਿਕਲੇ ਮੁੰਡੇ ਜਿਹੜੇ ਸੀਗੇ ਉਹ ਪੁਲਿਸ ਜਾਂ ਫੌਜ 'ਚ ਹੀ ਹੋਏ ਆ।
ਜੀ। ਹੂੰ। ਜੀ ਜੀ ਜੀ।
ਸਾਡੇ ਪਿੰਡ ਦੇ ਤਾਂ ਸਾਡੇ ਤਾਂ ਹੈਗੇ ਘੱਟੋ ਘੱਟ ਸੌ ਦੇ ਕਰੀਬ ਪੁਲਿਸ ਤੇ ਫੌਜ ਦੇ ਵਿੱਚ ਹੀ ਆ ਮੁੰਡੇ।
ਹੂੰ ਹੂੰ। ਜੀ ਜੀ ਜੀ। ਮੇਰੇ ਖੁਦ ਦੇ ਪਿੰਡ 'ਚ ਬਹੁਤ ਮੁੰਡੇ ਨੇ ਫੌਜ ਦੇ ਵਿੱਚ, ਪੁਲਿਸ ਦੇ ਵਿੱਚ ਬਹੁਤ ਨੇ, ਆਪਣੇ ਏਰੀਏ 'ਚ ਬਹੁਤ ਨੇ।
ਹਾਂਜੀ ਹਾਂਜੀ। ਤਾਂ ਗੱਲ ਇਹ ਹੈ ਕਿ ਬਈ ਸਾਹਿਬ ਹੈਰਾਨਗੀ ਦੀ ਗੱਲ ਹੈ, ਮੇਰੇ ਪਿੰਡ ਦੇ ਵਿੱਚ ਮੈਂ ਮਾਨ ਸਾਹਿਬ ਨੂੰ ਕਹੂੰਗਾ ਕਿਤੇ ਗੇੜਾ ਮਾਰਿਓ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਕਿ ਢਾਈ ਹਜ਼ਾਰ ਸਾਡੀ ਵੋਟ ਆ, ਤਾਂ ਮੇਰੇ ਖਿਆਲ ਦੇ ਨਾਲ ਘੱਟੋ ਘੱਟ ਸੌ ਦੇ ਕਰੀਬ ਹੈ।
ਹੂੰ।
ਇੱਕ ਘਰ ਚੋਂ ਹੀ ਸਾਡੇ ਦੋ ਸਬ ਇੰਸਪੈਕਟਰ ਹੈ, ਦੋ ਮੁੰਡੇ ਸਬ ਇੰਸਪੈਕਟਰ ਹੈ।
ਕਿਆ ਬਾਤ।
ਇਹ ਨਾ ਹੁਣ ਇੱਕ ਤਾਂ ਇੰਸਪੈਕਟਰ ਬਣ ਗਿਆ ਸਗੋਂ, ਬਠਿੰਡੇ ਲੱਗਾ, ਮਸ਼ਹੂਰ ਇੰਸਪੈਕਟਰ ਹੈ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਇੱਕ ਘਰ 'ਚ ਚਾਰ ਮੁਲਾਜ਼ਮ ਹੈ, ਦੋ ਨੂੰਹ ਤੇ ਦੋ ਮੁੰਡੇ, ਇੱਕੋ ਤੇ ਪੰਜਵੀਂ ਉਹਨਾਂ ਦੀ ਭੈਣ, ਪੰਜ ਬੱਚੇ।
ਹੂੰ। ਹੂੰ। ਕਿਆ ਬਾਤ, ਕਿਆ ਬਾਤ।
ਇਹ ਮੇਰੇ ਪਿੰਡ ਦੀਆਂ ਕਹਾਣੀਆਂ ਨੇ ਸਾਹਿਬ, ਛੋਟਾ ਜਿਹਾ ਪਿੰਡ ਹੈ ਭਾਊਆਂ ਦਾ।
ਹੂੰ। ਜੀ।
ਤਾਂ ਗੱਲ ਇਹ ਆ ਕਿ ਭਾਈ ਤੁਸੀਂ ਨਾ ਇਹਨਾਂ ਚੀਜ਼ਾਂ ਨੂੰ ਦੇਖੋ ਕਿ ਜਿਹੜੀ ਹੁੰਦੀ ਆ ਨਾ Sikh Regiment ਦੀ ਇੱਕ ਐਸੀ ਕਹਿ ਲਓ ਕਿ ਭਰਤੀ ਹੁੰਦੀ ਆ ਕਿ ਉਹਦੇ ਵਿੱਚ ਜਨਰਲ ਵਰਗ ਹੀ ਜਾਂਦਾ ਹੈ, ਜੱਟ ਜਿਨ੍ਹਾਂ ਨੂੰ ਕਹਿ ਲਈਏ ਆਪਾਂ ਜ਼ਿਆਦਾਤਰ, ਠੀਕ ਹੈ।
ਹੂੰ। ਜੀ। ਹੂੰ।
ਤਾਂ ਜੱਟਾਂ ਦੇ ਮੁੰਡਿਆਂ ਨੂੰ ਪੱਚੀ ਹਜ਼ਾਰ ਕਿੱਥੇ ਸਿਖਾਉਂਦਾ ਜੀ?
ਜੀ।
ਉਹਦਾ ਤਪੱਲਾ ਹੋਰ ਮਾਰਨਗੇ।
ਬਿਲਕੁਲ।
ਦੂਜੀ ਚੀਜ਼ ਜਿਹੜੀ ਹੈ ਵੇਖਣ ਵਾਲੀ ਹੈ ਕਿ ਸੀ I S F ਜਿਹੜਾ ਐਸ ਐਸ ਸੀ ਦੇ ਜ਼ਰੀਏ ਸ਼ਾਇਦ ਭਰਤੀ ਹੁੰਦੀ ਹੈ ਜਿਹੜੀ, ਤਾਂ ਉਹ ਸੀ I S F ਹੈ ਜਾਂ ਬੀ ਐਸ ਐਫ ਹੈ, ਫਿਰ ਅਗਲਾ ਉਧਰ ਨਾ ਜਾਊਗਾ ਕਿ ਸੱਠ ਸਾਲ ਤੱਕ ਤੁਸੀਂ ਸਿਕਿਉਰ ਤੋਂ ਹਾਂ, ਤੁਹਾਡੀ ਸੋਸ਼ਲ ਸਿਕਿਉਰਿਟੀ ਤਾਂ ਹੋਏਗੀ ਨਾ।
ਹੂੰ। ਬਿਲਕੁਲ, ਲੰਬਾ ਸਮਾਂ ਵੀ ਤਾਂ ਦੇਖਣਾ ਹੈ, ਬਿਲਕੁਲ। ਹੂੰ।
ਸੋ ਮਾਨ ਸਾਹਿਬ ਨੁਕਤੇ ਨੂੰ ਫੜੋ ਪਲੀਜ਼, ਮੈਂ ਤੇ ਇਹੀ ਗੁਜ਼ਾਰਿਸ਼ ਕਰੂੰਗਾ।
ਜੀ, ਬਿਲਕੁਲ ਬਿਲਕੁਲ, ਗੱਲ ਨੂੰ ਗੋਲ ਨਾ ਕਰੋ। ਪੀ ਬੀ ਇਕੱਤੀ ਜੀ ਕਹਿ ਰਹੇ ਨੇ ਕਿ ਸੀ ਐਮ ਸਾਹਿਬ ਦੀ ਇਸ ਗੱਲ ਦਾ ਪਤਾ ਨਹੀਂ ਲੱਗਦਾ, ਕਹਿੰਦੇ ਕਈ ਵਾਰੀ ਮੂੰਹ ਸਿਰ ਨਹੀਂ ਹੁੰਦਾ। ਆ ਭੁਪਿੰਦਰ ਸਿੰਘ ਧਾਲੀਵਾਲ ਸਾਹਿਬ ਕਹਿ ਰਹੇ ਕਿ ਸੱਚੀ ਨਹੀਂ ਮਿਲਦੇ ਨੌਜਵਾਨ, ਪਰ ਕਾਰਨ ਜਿਹੜਾ ਤੁਸੀਂ ਲਿਖ ਰਹੇ ਹੋ ਇਹੋ ਹੈ ਅਗਨੀਵੀਰ ਜਿਹੜਾ ਜਿਸ ਤੇ ਅਸੀਂ ਵੀ ਗੱਲਬਾਤ ਕਰ ਰਹੇ ਹਾਂ।
ਨਹੀਂ ਠੀਕ ਆ, ਬਹੁਤ ਸਾਰੇ ਬੱਚੇ ਸਾਡੇ ਡੋਪ ਟੈਸਟ 'ਚ ਵੀ ਕਈ ਵਾਰ ਫੇਲ ਹੋ ਸਕਦੇ ਆ, ਹੈ ਨਸ਼ਾ, ਆਪਾਂ ਕਿਹੜਾ ਮੁਨਕਰ ਹੁੰਨੇ ਆ।
ਹੂੰ। ਜੀ ਜੀ।
ਪਰ ਆਮ ਤੌਰ ਤੇ ਜਿਹੜੀ ਇਹ ਤਿਆਰੀ ਹੁੰਦੀ ਆ, ਜਿਹੜੇ ਬੱਚੇ ਇਹ ਤਿਆਰੀ ਲਾਉਂਦੇ ਆ ਭਰਤੀ ਵਾਲੀ, ਉਹਦੇ 'ਚ ਮਸੀਂ ਮਤਲਬ ਕਿ ਕੋਈ ਜਿਹੜੇ ਐਡਿਕਟਡ ਆ ਕੋਈ ਪੰਜ ਸੱਤ ਪਰਸੈਂਟ ਹੀ ਤਿਆਰੀ ਚ ਆਉਂਦੇ ਆ ਵੀ ਚਲੋ ਯਾਰ ਲਾਈਏ ਜ਼ੋਰ, ਨੇੜੇ ਜਾ ਕੇ ਛੱਡ ਦਾਂਗੇ ਜਾਂ ਕਦੀ ਕਦਾਈ ਵਾਲਾ ਹਿਸਾਬ ਕਿਤਾਬ ਹੈ।
ਹੂੰ। ਹੂੰ। ਹੂੰ।
ਉਹਦੇ 'ਚ ਜ਼ਿਆਦਾਤਰ ਜਿਹੜੇ ਆ ਨਾ ਉਹ ਨੌਕਰੀ ਵਾਸਤੇ ਜਿਹੜੇ ਜ਼ਰੂਰਤਮੰਦ ਹੁੰਦੇ ਉਹ ਵੀ ਜ਼ੋਰ ਲਾਉਂਦੇ ਆ।
ਜੀ।
ਠੀਕ ਹੈ, ਮੰਨ ਲਓ ਉੱਥੇ ਤੀਹ ਹਜ਼ਾਰ ਆਇਆ, ਤੀਹ ਹਜ਼ਾਰ ਦੇ ਵਿੱਚੋਂ ਮੰਨ ਲਓ ਹੋ ਸਕਦਾ ਡੋਪ ਟੈਸਟ ਕਰਾਉਂਗੇ ਤਾਂ ਤੁਸੀਂ ਹਜ਼ਾਰ ਜਾਂ ਸੱਤ ਸੌ ਅੱਠ ਸੌ ਆ ਵੀ ਸਕਦਾ ਹੈ, ਪੰਜ ਸੌ ਆ ਵੀ ਸਕਦਾ, ਮੈਂ ਉਹ ਤੋਂ ਮੁਨਕਰ ਨਹੀਂ ਹੁੰਦਾ।
ਹੂੰ ਹੂੰ ਜੀ।
ਪਰੰਤੂ ਤੁਸੀਂ ਇਹ ਕਹਿ ਰਹੇ ਹੋ ਕਿ ਬੱਚਾ ਹੀ ਨਹੀਂ ਲੱਭ ਰਿਹਾ ਜੀ।
ਹੂੰ ਸੌ ਪਰਸੈਂਟ ਨਾ ਚੰਗੇ ਹੋ ਸਕਦੇ ਆ ਨਾ ਮਾੜੇ।
ਨਹੀਂ ਨਹੀਂ, ਉਹ ਤਾਂ ਹੈ, ਉਹ ਤਾਂ ਸਾਰੇ ਪਾਸੇ ਹੀ ਹੈ ਜੀ।
ਜੀ ਜੀ ਬਿਲਕੁਲ ਜੀ। ਜਸਤਾਰ ਜੀ ਦੱਸ ਰਹੇ ਨੇ, ਕਹਿੰਦੇ ਚਪੜਾਸੀ ਦੀ ਨੌਕਰੀ ਵੇਲੇ ਤੇ ਲਾਈਨਾਂ ਲੱਗੀਆਂ ਹੁੰਦੀਆਂ ਨੇ, ਕਹਿੰਦੇ ਤੇ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਇੱਥੇ ਬੱਚੇ ਟੈਲੈਂਟਡ ਲੱਭਦੇ ਨਹੀਂ। ਔਰ ਬੱਲੀ ਸਾਹਿਬ ਕਹਿ ਰਹੇ ਨੇ ਕਿ ਪਿਛਲੀ ਸਰਕਾਰ ਵੇਲੇ ਕਹਿੰਦੇ ਤਿੰਨ ਨੌਕਰੀਆਂ ਮੇਰੇ ਇੱਕੋ ਦੋਸਤ ਨੂੰ ਮਿਲੀਆਂ ਨੇ, ਟੀਚਰ ਦੀ, ਪਟਵਾਰੀ ਦੀ, ਪੁਲਿਸ ਦੀ, ਤਾਂ ਕਹਿੰਦੇ ਟੈਲੈਂਟ ਬਹੁਤ ਹੈਗਾ। ਸੱਚਮੁੱਚ ਜਿਹੜੇ ਤਿਆਰੀ ਕਰਦੇ ਨੇ ਉਹਨਾਂ ਕੋਲੇ ਟੈਲੈਂਟ ਹੈਗਾ। ਇੱਕ ਭੱਟੀ ਅਨਮੋਲ ਜੀ ਸਵਾਲ ਪੁੱਛ ਰਹੇ ਨੇ, ਕਹਿੰਦੇ ਕਿ ਜਵਾਬ ਜ਼ਰੂਰ ਦਿਓ ਜੀ, ਕਟਾਰੀਆ ਸਾਹਿਬ ਮਾਝੇ ਦੇ ਵਿੱਚ ਕੀ ਕਰਦੇ ਨੇ? ਕਹਿੰਦੇ ਕਟਾਰੀਆ ਸਾਹਿਬ ਬਾਰੇ ਅਸੀਂ ਕੱਲ੍ਹ ਗੱਲ ਕੀਤੀ ਸੀਗੀ ਕਿ ਉਹ ਵੀ ਯੁੱਧ ਨਸ਼ਿਆਂ ਵਿਰੁੱਧ ਦੇ ਹਿਸਾਬ ਨਾਲ ਜਿਹੜੇ ਕੱਲ੍ਹ ਤੋਂ ਉਹ ਵੀ ਇਲਾਕੇ ਦੇ ਵਿੱਚ ਨੇ, ਲੋਕਾਂ ਨੂੰ ਅਵੇਅਰ ਕਰਦੇ ਫਿਰਦੇ ਨੇ, ਤੇ ਉਹਦੇ ਪਿੱਛੇ ਹੋਰ ਕੀ ਕਹਾਣੀ ਹੋ ਸਕਦੀ ਉਹਦੀ ਵੀ ਗੱਲ ਆਪਾਂ ਕੀਤੀ ਸੀਗੀ।
ਹਾਂਜੀ, ਉਹ ਗੱਲ ਆਪਾਂ ਕਰ ਦਿੱਤੀ ਸੀਗੀ ਜੀ ਕੰਪਲੀਟ।
ਉਹ ਪ੍ਰੋਗਰਾਮ ਤੁਸੀਂ ਕੱਲ੍ਹ ਵਾਲਾ ਸੁਣ ਸਕਦੇ ਹੋ ਥੋੜ੍ਹਾ ਜਿਹਾ।